ਗੱਡੀ ਛਾਵੇਂ ਖੜ੍ਹੀ ਕੀਤੀ ਸੀ, ਮੈਂ ਕਿਹਾ ਚਲੋ ਧੁੱਪੇ ਗਰਮ ਨਾ ਹੋ ਜੇ। ਤਾਂ ਥੋੜ੍ਹੀ ਦੇਰ ਬਾਅਦ ਮੱਥਾ ਟੇਕ ਕੇ ਆਪਾਂ ਅੰਦਰ ਪ੍ਰਸ਼ਾਦਾ ਵਗੈਰਾ ਛਕ ਰਹੇ ਸੀ, ਰੈਸਟ ਕਰਨ ਵਾਸਤੇ ਰੁਕੇ 10 ਮਿੰਟ ਵਾਸਤੇ, ਤੇ ਪਿੱਛੋਂ ਭਾਜੀ ਬੁਲਾਉਣ ਆਏ ਕਿ ਗੱਡੀ ਦੇ ਟਾਇਰਾਂ ਨੂੰ ਅੱਗ ਲੱਗ ਗਈ। ਜਿੰਨੀ ਦੇਰ ਨੂੰ ਆ ਕੇ ਦੇਖਿਆ ਤਾਂ ਗੱਡੀ ਕਾਫੀ ਜਲ ਚੁੱਕੀ ਸੀ।
ਇੱਥੇ ਬੈਠੇ ਦੇ ਸੀ ਅਸੀਂ ਮੰਦਿਰ ਦੇ ਅੱਗੇ ਤੇ ਇੱਕਦਮ ਉੱਥੋਂ ਪਤਾ ਲੱਗਿਆ ਕਿ ਉੱਥੇ ਅੱਗ ਲੱਗ ਗਈ ਹੈ।
ਕੀ ਨਾਮ ਹੈਗਾ ਔਰ ਕਿਹੜਾ ਸ਼ਹਿਰ ਆ ਆਪਣਾ?
ਸਰ ਮੈਂ ਰਿੰਕੂ, ਮੇਰਾ ਨਾਮ ਰਿੰਕੂ ਹੈ ਜੀ, ਜਲੰਧਰ ਤੋਂ ਆਏ ਸੀ ਜੀ, ਮੱਥਾ ਟੇਕਣ ਵਾਸਤੇ ਆਏ ਸੀ ਤੇ ਗੱਡੀ ਛਾਵੇਂ ਖੜ੍ਹੀ ਕੀਤੀ ਸੀ, ਮੈਂ ਕਿਹਾ ਚਲੋ ਧੁੱਪੇ ਗਰਮ ਨਾ ਹੋ ਜੇ। ਤਾਂ ਥੋੜ੍ਹੀ ਦੇਰ ਬਾਅਦ ਮੱਥਾ ਟੇਕ ਕੇ ਆਪਾਂ ਅੰਦਰ ਪ੍ਰਸ਼ਾਦਾ ਵਗੈਰਾ ਛਕ ਰਹੇ ਸੀ, ਰੈਸਟ ਕਰਨ ਵਾਸਤੇ ਰੁਕੇ 10 ਮਿੰਟ ਵਾਸਤੇ, ਤੇ ਪਿੱਛੋਂ ਭਾਜੀ ਬੁਲਾਉਣ ਆਏ ਕਿ ਗੱਡੀ ਦੇ ਟਾਇਰਾਂ ਨੂੰ ਅੱਗ ਲੱਗ ਗਈ। ਜਿੰਨੀ ਦੇਰ ਨੂੰ ਆ ਕੇ ਦੇਖਿਆ ਤਾਂ ਗੱਡੀ ਕਾਫੀ ਜਲ ਚੁੱਕੀ ਸੀ ਤੇ ਸੈਲਫ ਮਾਰਨ ਦੀ ਕੋਸ਼ਿਸ਼ ਕੀਤੀ, ਸੈਲਫ ਚੱਲੀ ਨਹੀਂ। ਫਿਰ ਭਾਜੀ ਨੇ ਮੈਨੂੰ ਬਾਹਰ ਕੱਢਿਆ ਗੱਡੀ 'ਚੋਂ ਕਿ ਬਾਹਰ ਆ ਜਾਓ, ਕਾਫੀ ਜ਼ਿਆਦਾ ਅੱਗ ਲੱਗ ਚੁੱਕੀ ਹੈ। ਫਿਰ ਦੇਖਦੇ ਦੇਖਦੇ ਸਾਰੀ ਗੱਡੀ ਜਲ ਗਈ ਜੀ।
ਤੇ ਸਰ, ਕੀ ਮੰਗ ਕੀ ਹੈਗੀ ਆਪਣੀ?
ਸਰ ਮੰਗ ਕੀ, ਮੇਨ ਤਾਂ ਇੰਸ਼ੋਰੈਂਸ ਹੈ ਕਿ ਇੰਸ਼ੋਰੈਂਸ ਦਾ ਫੁੱਲ ਕਲੇਮ ਮਿਲ ਜੇ ਪਹਿਲਾਂ ਤਾਂ, ਬਾਕੀ ਜੋ ਹੋਏਗਾ ਜੀ ਦੇਖਾਂਗੇ।
ਕਿਹੜੀ ਗੱਡੀ ਸੀਗੀ ਤੁਹਾਡੀ?
ਟਾਟਾ ਐਲਟਰੋਜ਼ ਹੈ ਜੀ, 2022 ਮਾਡਲ, ਦਸੰਬਰ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਸੀ?
ਹਾਂਜੀ, ਫੋਨ ਕੀਤਾ ਸੀ, 10 ਕੁ ਮਿੰਟ ਹੋ ਗਏ ਸੀ, ਕਿਉਂਕਿ ਕਿਸੇ ਘਰ 'ਚ ਅੱਗ ਲੱਗੀ ਹੋਈ ਸੀ ਪਹਿਲਾਂ, ਉੱਥੇ ਉਹ ਬਿਜ਼ੀ ਸੀ, ਉਨੀ ਦੇਰ ਨੂੰ ਆ ਗਏ ਸੀ।
ਕਾਰਨ ਪਤਾ ਚੱਲਿਆ ਤੁਹਾਨੂੰ ਕਿੱਦਾਂ ਲੱਗੀ?
ਨਹੀਂ ਸਰ।
ਨਾਮ ਆਪਣਾ ਔਰ ਕੀ ਗੱਲਬਾਤ ਹੋਈ ਹੈ?
ਮਨੋਹਰ ਲਾਲ ਜੀ, ਸੇਵਾਦਾਰ ਆ ਇੱਥੋਂ ਦੇ। ਇੱਥੇ ਬੈਠੇ ਦੇ ਸੀ ਅਸੀਂ ਮੰਦਿਰ ਦੇ ਅੱਗੇ ਤੇ ਇੱਕਦਮ ਉੱਥੋਂ ਪਤਾ ਲੱਗਿਆ ਕਿ ਉੱਥੇ ਅੱਗ ਲੱਗ ਗਈ ਹੈ। ਸਮਝ ਨਹੀਂ ਲੱਗੀ ਕਿਸ ਤਰ੍ਹਾਂ ਅੱਗ ਲੱਗ ਗਈ ਉੱਥੇ। ਸਾਰਿਆਂ ਦਾ ਖਿਆਲ ਦੋ ਤਿੰਨ ਗੱਡੀਆਂ ਸੀ, ਚਾਰ ਗੱਡੀਆਂ, ਦੋ ਗੱਡੀਆਂ ਉਹਨਾਂ ਨੇ ਕੱਢ ਲਈਆਂ ਉੱਥੋਂ, ਦੋ ਗੱਡੀਆਂ ਬਾਕੀ ਰਹਿ ਗਈਆਂ ਉੱਥੇ ਜੀ।
ਕਿੰਨੀਆਂ ਗੱਡੀਆਂ ਹੈਗੀਆਂ ਸੀ?
ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ 15-20 ਮਿੰਟ, ਅੱਧੇ ਘੰਟੇ ਬਾਅਦ ਆਈ ਆ। ਉਸ ਵੇਲੇ ਕਹਿੰਦੇ ਗੱਡੀਆਂ ਨਹੀਂ ਸਾਡੇ ਕੋਲ, ਤੇ ਅੱਧੇ ਘੰਟੇ ਬਾਅਦ ਅੱਗ ਬੁਝੀ ਆ ਉੱਥੇ ਜੀ। ਅਸੀਂ ਤਾਂ ਸਾਰੇ ਇੱਥੇ ਸੇਵਾਦਾਰ ਇੱਥੇ ਇਕੱਠੇ ਹੋਏ ਦੇ ਸੀ, ਸਾਰੇ ਦੇਖਣ ਦੇ ਸੀ ਇੱਧਰ।
ਜਿਹੜੀ ਅੱਗ ਲੱਗੀ ਹੈ, ਇਹ ਜਗ੍ਹਾ ਕਿੱਥੇ ਹੈਗੀ ਹੈ?
ਇਹ ਰੋਡਵੰਸ ਇੰਪਰੂਵਮੈਂਟ ਟਰਸਟ ਦੀ ਜਿਹੜੀ ਕਲੋਨੀ ਹੈਗੀ ਆ, ਉਹਦੇ ਵਿੱਚ ਹੈਗੀ ਆ। ਰੋਡਵੰਸ ਸਭਾ ਦੀ ਜਗ੍ਹਾ ਹੈਗੀ ਆ, ਪੁਰਾਣੀ ਕਚਹਿਰੀ ਦੇ ਬਿਲਕੁਲ ਸਾਹਮਣੇ।
ਤੇ ਜਿਨ੍ਹਾਂ ਦੀ ਗੱਡੀਆਂ ਹੈਗੀਆਂ, ਉਹ ਕਿੱਥੋਂ ਆਏ ਹੋਏ ਸੀ?
ਇੱਕ ਤੇ ਲੋਕਲ ਹੀ ਸੀ, ਇੱਥੋਂ ਦੀ ਕੋਈ ਗੱਡੀ ਲਾ ਕੇ ਗਿਆ ਸੀ ਮਾਰਕੀਟ ਦੇ ਵਿੱਚ। ਦੂਸਰਾ ਇੱਕ ਸੈਨਗੜ੍ਹ ਦੇ ਸੀਗੇ, ਇੱਕ ਲੋਕਲ ਸੀਗਾ ਤੇ ਇੱਕ ਉੱਥੇ ਮੰਦਰ ਮੱਥਾ ਟੇਕਣ ਆਏ ਦੇ ਸੀ, ਉਹਨਾਂ ਨੇ ਗੱਡੀ ਉੱਥੇ ਲਗਾਈ ਸੀ ਆਪਣੀ।
ਤੇ ਕੀ ਮੰਗ ਕੀ ਹੈਗੀ ਹੈ?
ਮੰਗ ਇਹ ਹੈ ਸਰਕਾਰ ਕੋਲੋਂ ਕਿ ਇਹਨਾਂ ਦੀ ਇੰਸ਼ੋਰੈਂਸ, ਜਿਹੜੇ ਇਹਨਾਂ ਦੇ ਨੁਕਸਾਨ ਹੋਇਆ, ਇਹਨਾਂ ਦਾ ਪੂਰਾ ਕੀਤਾ ਜਾਏ। ਬਾਕੀ ਠੀਕ ਹੈ।
ਕੁਝ ਕਾਰਨਾਂ ਦਾ ਪਤਾ ਲੱਗਿਆ ਕਿ ਅੱਗ
ਕੋਈ ਕਾਰਨ ਆਪ ਗਰਮੀ ਦੇ ਨਾਲ ਅੱਗ ਲੱਗ ਗਈ ਜੀ, ਕੋਈ ਇਸ ਤਰ੍ਹਾਂ ਪਤਾ ਨਹੀਂ ਲੱਗਦਾ ਕੋਈ।
ਗੱਡੀਆਂ ਤੋਂ ਇਲਾਵਾ ਕਿਸੇ ਹੋਰ ਦਾ ਨੁਕਸਾਨ?
ਨਹੀਂ, ਬਚਾਅ ਹੋ ਗਿਆ ਜੀ। ਗੱਡੀ ਦੇ ਵਿੱਚ ਬੈਠੇ ਦੇ ਸੀ ਇਹ, ਇਹਨਾਂ ਨੂੰ ਆਵਾਜ਼ ਮਾਰ ਕੇ ਗਿਆ ਬੰਦਾ, ਬਾਹਰ ਕਢਾਇਆ ਤੇ ਬਚਾਅ ਹੋ ਗਿਆ, ਨਹੀਂ ਤੇ ਅੰਦਰ ਲਾਕ ਹੋ ਜਾਣੀ ਸੀ ਗੱਡੀ 'ਚ।
ਗੱਡੀ ਛਾਵੇਂ ਖੜ੍ਹੀ ਕੀਤੀ ਸੀ, ਮੈਂ ਕਿਹਾ ਚਲੋ ਧੁੱਪੇ ਗਰਮ ਨਾ ਹੋ ਜੇ। ਤਾਂ ਥੋੜ੍ਹੀ ਦੇਰ ਬਾਅਦ ਮੱਥਾ ਟੇਕ ਕੇ ਆਪਾਂ ਅੰਦਰ ਪ੍ਰਸ਼ਾਦਾ ਵਗੈਰਾ ਛਕ ਰਹੇ ਸੀ, ਰੈਸਟ ਕਰਨ ਵਾਸਤੇ ਰੁਕੇ 10 ਮਿੰਟ ਵਾਸਤੇ, ਤੇ ਪਿੱਛੋਂ ਭਾਜੀ ਬੁਲਾਉਣ ਆਏ ਕਿ ਗੱਡੀ ਦੇ ਟਾਇਰਾਂ ਨੂੰ ਅੱਗ ਲੱਗ ਗਈ। ਜਿੰਨੀ ਦੇਰ ਨੂੰ ਆ ਕੇ ਦੇਖਿਆ ਤਾਂ ਗੱਡੀ ਕਾਫੀ ਜਲ ਚੁੱਕੀ ਸੀ।
ਇੱਥੇ ਬੈਠੇ ਦੇ ਸੀ ਅਸੀਂ ਮੰਦਿਰ ਦੇ ਅੱਗੇ ਤੇ ਇੱਕਦਮ ਉੱਥੋਂ ਪਤਾ ਲੱਗਿਆ ਕਿ ਉੱਥੇ ਅੱਗ ਲੱਗ ਗਈ ਹੈ।
ਕੀ ਨਾਮ ਹੈਗਾ ਔਰ ਕਿਹੜਾ ਸ਼ਹਿਰ ਆ ਆਪਣਾ?
ਸਰ ਮੈਂ ਰਿੰਕੂ, ਮੇਰਾ ਨਾਮ ਰਿੰਕੂ ਹੈ ਜੀ, ਜਲੰਧਰ ਤੋਂ ਆਏ ਸੀ ਜੀ, ਮੱਥਾ ਟੇਕਣ ਵਾਸਤੇ ਆਏ ਸੀ ਅਤੇ ਗੱਡੀ ਛਾਵੇਂ ਖੜ੍ਹੀ ਕੀਤੀ ਸੀ। ਮੈਂ ਕਿਹਾ ਚਲੋ ਧੁੱਪੇ ਗਰਮ ਨਾ ਹੋ ਜੇ, ਤਾਂ ਥੋੜ੍ਹੀ ਦੇਰ ਬਾਅਦ ਮੱਥਾ ਟੇਕ ਕੇ ਆਪਾਂ ਅੰਦਰ ਪ੍ਰਸ਼ਾਦਾ ਵਗੈਰਾ ਛਕ ਰਹੇ ਸੀ, ਰੈਸਟ ਕਰਨ ਵਾਸਤੇ ਰੁਕੇ 10 ਮਿੰਟ ਵਾਸਤੇ, ਅਤੇ ਪਿੱਛੋਂ ਭਾਅ ਜੀ ਬੁਲਾਉਣ ਆਏ ਕਿ ਗੱਡੀ ਦੇ ਟਾਇਰਾਂ ਨੂੰ ਅੱਗ ਲੱਗ ਗਈ। ਜਿੰਨੀ ਦੇਰ ਨੂੰ ਆ ਕੇ ਦੇਖਿਆ ਤਾਂ ਗੱਡੀ ਕਾਫੀ ਜਲ ਚੁੱਕੀ ਸੀ ਅਤੇ ਸੈਲਫ ਮਾਰਨ ਦੀ ਕੋਸ਼ਿਸ਼ ਕੀਤੀ, ਸੈਲਫ ਚੱਲੀ ਨਹੀਂ। ਫਿਰ ਭਾਅ ਜੀ ਨੇ ਮੈਨੂੰ ਬਾਹਰ ਕੱਢਿਆ ਗੱਡੀ 'ਚੋਂ ਕਿ ਬਾਹਰ ਆ ਜਾਓ, ਕਾਫੀ ਜ਼ਿਆਦਾ ਅੱਗ ਲੱਗ ਚੁੱਕੀ ਹੈ। ਫਿਰ ਦੇਖਦੇ ਦੇਖਦੇ ਸਾਰੀ ਗੱਡੀ ਜਲ ਗਈ ਜੀ।
ਤੇ ਸਰ, ਕੀ ਮੰਗ ਕੀ ਹੈਗੀ ਆਪਣੀ?
ਸਰ ਮੰਗ ਕੀ, ਮੇਨ ਤਾਂ ਇੰਸ਼ੋਰੈਂਸ ਹੈ ਕਿ ਇੰਸ਼ੋਰੈਂਸ ਦਾ ਫੁੱਲ ਕਲੇਮ ਮਿਲ ਜੇ ਪਹਿਲਾਂ ਤਾਂ, ਬਾਕੀ ਜੋ ਹੋਏਗਾ ਜੀ ਦੇਖਾਂਗੇ।
ਕਿਹੜੀ ਗੱਡੀ ਸੀਗੀ ਤੁਹਾਡੀ?
ਟਾਟਾ ਐਲਟਰੋਜ਼ ਹੈ ਜੀ, 2022 ਮਾਡਲ, ਦਸੰਬਰ।
ਇਹ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਸੀ?
ਹਾਂਜੀ, ਫੋਨ ਕੀਤਾ ਸੀ, 10 ਕੁ ਮਿੰਟ ਹੋ ਗਏ ਸੀ, ਕਿਉਂਕਿ ਕਿਸੇ ਘਰ 'ਚ ਅੱਗ ਲੱਗੀ ਹੋਈ ਸੀ ਪਹਿਲਾਂ, ਉੱਥੇ ਉਹ ਬਿਜ਼ੀ ਸੀ, ਉਨੀ ਦੇਰ ਨੂੰ ਆ ਗਏ ਸੀ।
ਕਾਰਨ ਪਤਾ ਚੱਲਿਆ ਤੁਹਾਨੂੰ ਕਿੱਦਾਂ ਲੱਗੀ?
ਨਹੀਂ ਸਰ।
ਨਾਮ ਆਪਣਾ ਔਰ ਕੀ ਗੱਲਬਾਤ ਹੋਈ ਹੈ?
ਮਨੋਹਰ ਲਾਲ ਜੀ, ਸੇਵਾਦਾਰ ਆ ਇੱਥੋਂ ਦੇ। ਇੱਥੇ ਬੈਠੇ ਦੇ ਸੀ ਅਸੀਂ ਮੰਦਿਰ ਦੇ ਅੱਗੇ ਤੇ ਇੱਕਦਮ ਉੱਥੋਂ ਪਤਾ ਲੱਗਿਆ ਕਿ ਉੱਥੇ ਅੱਗ ਲੱਗ ਗਈ ਹੈ। ਸਮਝ ਨਹੀਂ ਲੱਗੀ ਕਿਸ ਤਰ੍ਹਾਂ ਅੱਗ ਲੱਗ ਗਈ ਉੱਥੇ। ਸਾਰਿਆਂ ਦਾ ਖਿਆਲ ਦੋ ਤਿੰਨ ਗੱਡੀਆਂ ਸੀ, ਚਾਰ ਗੱਡੀਆਂ, ਦੋ ਗੱਡੀਆਂ ਉਹਨਾਂ ਨੇ ਕੱਢ ਲਈਆਂ ਉੱਥੋਂ, ਦੋ ਗੱਡੀਆਂ ਬਾਕੀ ਰਹਿ ਗਈਆਂ ਉੱਥੇ ਜੀ।
ਕਿੰਨੀਆਂ ਗੱਡੀਆਂ ਹੈਗੀਆਂ ਸੀ?
ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ 15-20 ਮਿੰਟ, ਅੱਧੇ ਘੰਟੇ ਬਾਅਦ ਆਈ ਆ। ਉਸ ਵੇਲੇ ਕਹਿੰਦੇ ਗੱਡੀਆਂ ਨਹੀਂ ਸਾਡੇ ਕੋਲ ਤੇ ਅੱਧੇ ਘੰਟੇ ਬਾਅਦ ਅੱਗ ਬੁਝੀ ਆ ਉੱਥੇ ਜੀ। ਅਸੀਂ ਤਾਂ ਸਾਰੇ ਇੱਥੇ ਸੇਵਾਦਾਰ ਇੱਥੇ ਇਕੱਠੇ ਹੋਏ ਦੇ ਸੀ, ਸਾਰੇ ਦੇਖਣ ਦੇ ਸੀ ਇੱਧਰ।
ਜਿਹੜੀ ਅੱਗ ਲੱਗੀ ਹੈ, ਇਹ ਜਗ੍ਹਾ ਕਿੱਥੇ ਹੈਗੀ ਹੈ?
ਇਹ ਰੋਡਵੰਸ ਇੰਪਰੂਵਮੈਂਟ ਟਰਸਟ ਦੀ ਜਿਹੜੀ ਕਲੋਨੀ ਹੈਗੀ ਆ, ਉਹਦੇ ਵਿੱਚ ਹੈਗੀ ਆ। ਰੋਡਵੰਸ ਸਭਾ ਦੀ ਜਗ੍ਹਾ ਹੈਗੀ ਆ, ਪੁਰਾਣੀ ਕਚਹਿਰੀ ਦੇ ਬਿਲਕੁਲ ਸਾਹਮਣੇ।
ਤੇ ਜਿਨ੍ਹਾਂ ਦੀ ਗੱਡੀਆਂ ਹੈਗੀਆਂ, ਉਹ ਕਿੱਥੋਂ ਆਏ ਹੋਏ ਸੀ?
ਇੱਕ ਤੇ ਲੋਕਲ ਹੀ ਸੀ, ਇੱਥੋਂ ਦੀ ਕੋਈ ਗੱਡੀ ਲਾ ਕੇ ਗਿਆ ਸੀ ਮਾਰਕੀਟ ਦੇ ਵਿੱਚ। ਦੂਸਰਾ ਇੱਕ ਸੈਨਗੜ੍ਹ ਦੇ ਸੀਗੇ, ਇੱਕ ਲੋਕਲ ਸੀਗਾ ਤੇ ਇੱਕ ਉੱਥੇ ਮੰਦਿਰ ਮੱਥਾ ਟੇਕਣ ਆਏ ਦੇ ਸੀ, ਉਹਨਾਂ ਨੇ ਗੱਡੀ ਉੱਥੇ ਲਗਾਈ ਸੀ ਆਪਣੀ।
ਤੇ ਕੀ ਮੰਗ ਕੀ ਹੈਗੀ ਹੈ?
ਮੰਗ ਇਹ ਹੈ ਸਰਕਾਰ ਕੋਲੋਂ ਕਿ ਇਹਨਾਂ ਦੀ ਇੰਸ਼ੋਰੈਂਸ, ਜਿਹੜੇ ਇਹਨਾਂ ਦੇ ਨੁਕਸਾਨ ਹੋਇਆ, ਇਹਨਾਂ ਦਾ ਪੂਰਾ ਕੀਤਾ ਜਾਏ। ਬਾਕੀ ਠੀਕ ਹੈ।
ਕੁਝ ਕਾਰਨਾਂ ਦਾ ਪਤਾ ਲੱਗਿਆ ਕਿ ਅੱਗ
ਕੋਈ ਕਾਰਨ ਆਪ ਗਰਮੀ ਦੇ ਨਾਲ ਅੱਗ ਲੱਗ ਗਈ ਜੀ, ਕੋਈ ਇਸ ਤਰ੍ਹਾਂ ਪਤਾ ਨਹੀਂ ਲੱਗਦਾ ਕੋਈ।
ਗੱਡੀਆਂ ਤੋਂ ਇਲਾਵਾ ਕਿਸੇ ਹੋਰ ਦਾ ਨੁਕਸਾਨ?
ਨਹੀਂ, ਬਚਾਅ ਹੋ ਗਿਆ ਜੀ। ਗੱਡੀ ਦੇ ਵਿੱਚ ਬੈਠੇ ਦੇ ਸੀ ਇਹ, ਇਹਨਾਂ ਨੂੰ ਆਵਾਜ਼ ਮਾਰ ਕੇ ਗਿਆ ਬੰਦਾ, ਬਾਹਰ ਕਢਾਇਆ ਤੇ ਬਚਾਅ ਹੋ ਗਿਆ, ਨਹੀਂ ਤੇ ਅੰਦਰ ਲਾਕ ਹੋ ਜਾਣੀ ਸੀ ਗੱਡੀ 'ਚ।